ਆਮ ਆਦਮੀ ਪਾਰਟੀ ਦੇ ਵਿੱਚ ਦਿਨ ਮਾੜੇ ਚੱਲ ਰਹੇ ਆ। ਤੁਹਾਨੂੰ ਦੱਸ ਦਿੰਨੇ ਆ ਕਿ ਸਾਰੀ ਪਾਰਟੀ ਜਿੱਥੇ ਹੜ੍ਹਾਂ ਦੇ ਨਾਲ ਨਜਿੱਠਣ ਦੇ ਲਈ, ਜਿਹੜੀ ਕੁਦਰਤੀ ਮਾਰ ਪਈ ਆ ਉਸ ਦੇ ਨਾਲ ਨਜਿੱਠਣ ਦੇ ਲਈ ਪੱਬਾਂ ਭਾਰ ਆ, ਆਪਣਾ ਪੂਰਾ ਜ਼ੋਰ ਲਾ ਰਹੀ ਆ, ਵਰਕਰਾਂ ਨੂੰ ਕਹਿ ਰਹੀ ਆ, ਉੱਥੇ ਹੀ ਆਮ ਆਦਮੀ ਪਾਰਟੀ ਦਾ ਧੁਰਾ ਅਮਨ ਅਰੋੜਾ, ਜਿਹੜਾ ਪਾਰਟੀ ਦਾ ਪ੍ਰਧਾਨ ਵੀ ਆ ਤੇ ਮੰਤਰੀ ਵੀ ਆ, ਤਾਕਤਵਰ ਮੰਤਰੀ ਆ, ਹਿੰਦੂ ਚਿਹਰੇ ਦੇ ਤੌਰ ਤੇ ਉਸ ਨੂੰ ਪੰਜਾਬ ਦੇ ਵਿੱਚ ਪੇਸ਼ ਵੀ ਕੀਤਾ ਜਾ ਰਿਹਾ ਸੀ ਪਿਛਲੇ ਸਮਿਆਂ ਦੇ ਵਿੱਚ। ਤਾਂ ਇੱਥੋਂ ਤੱਕ ਗੱਲ ਆ ਗਈ ਸੀ ਕਿ ਅਮਨ ਅਰੋੜਾ ਜਾਂ ਫਿਰ ਹਰਜੋਤ ਬੈਂਸ ਤੇ ਇੱਕ ਮਾਝੇ ਦਾ ਅੰਮ੍ਰਿਤਸਰ ਸਾਈਡ ਦਾ ਵੱਡਾ ਲੀਡਰ, ਇਹਨਾਂ ਦੇ ਵਿੱਚੋਂ ਕੋਈ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਵੀ ਸ਼ਾਮਲ ਆ। ਪਰ ਹੁਣ ਕੀ ਅਮਨ ਅਰੋੜਾ ਪਾਰਟੀ ਛੱਡ ਰਹੇ ਆ, ਉਹ ਜਾ ਰਹੇ ਆ ਕਿਸੇ ਹੋਰ ਪਾਰਟੀ ਦੇ ਵਿੱਚ? ਕਿਹੜੀ ਪਾਰਟੀ ਦੇ ਨਾਲ ਮੀਟਿੰਗਾਂ ਹੋਈਆਂ, ਤੁਹਾਨੂੰ ਸਭ ਦੱਸ ਦਿੰਨੇ ਆ। ਪਿਛਲੇ ਦਿਨੀ ਜਦੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਬਿਮਾਰੀ ਤੋਂ ਬਾਅਦ ਆਪਣੇ ਆਏ ਵਾਪਸ, ਉਸ ਤੋਂ ਬਾਅਦ ਉਹਨਾਂ ਨੇ ਹੜ੍ਹਾਂ ਦੇ ਨਾਲ ਨਜਿੱਠਣ ਦੇ ਲਈ ਇੱਕ ਕੈਬਨਿਟ ਦੀ ਮੀਟਿੰਗ ਰੱਖੀ। ਕੈਬਨਿਟ ਦੀ ਮੀਟਿੰਗ ਦੇ ਵਿੱਚ ਉਹਨਾਂ ਵੱਲੋਂ ਜਿੱਥੇ ਸਾਰੇ ਮੰਤਰੀਆਂ ਨੂੰ ਆਪਣੀ ਰਿਹਾਇਸ਼ ਤੇ ਬੁਲਾਇਆ ਗਿਆ, ਉੱਥੇ ਬਹੁਤੇ ਜਿਹੜੇ ਮੰਤਰੀ ਸੀ ਉਹ ਗੱਡੀਆਂ ਸੀਐਮ ਹਾਊਸ ਦੇ ਵਿੱਚ ਲੈ ਗਏ, ਪਰ ਅਮਨ ਅਰੋੜਾ ਦੀ ਉੱਥੇ ਬੇਇੱਜ਼ਤ ਕੀਤਾ ਗਿਆ ਸਿਕਿਉਰਿਟੀ ਵੱਲੋਂ। ਉੱਥੇ ਕੀ ਕੀਤਾ ਗਿਆ, ਤੁਹਾਨੂੰ ਦੱਸ ਦਿੰਨੇ ਆ ਕਿ ਅਮਨ ਅਰੋੜਾ ਜਿਹੜਾ, ਉਹਦਾ ਉੱਥੇ ਵੱਡੀ ਤਦਾਦ ਦੇ ਵਿੱਚ ਅਪਮਾਨ ਹੋਇਆ। ਉਸ ਦੀ ਗੱਡੀ ਬਾਹਰ ਖੜਾਈ ਗਈ, ਗੱਡੀ ਦੀ ਚੈਕਿੰਗ ਕਰਨ ਲਈ ਆਖਿਆ ਗਿਆ, ਜਿਸ ਤੋਂ ਬਾਅਦ ਮਾਹੌਲ ਤਲਖੀ ਭਰਾ ਬਣ ਗਿਆ। ਅਮਨ ਅਰੋੜਾ ਉੱਥੇ ਰੁਕ ਗਏ। ਉਹਨਾਂ ਨੇ ਪੁੱਛਿਆ ਕਿ ਕਿਹਨੇ ਆਖਿਆ ਮੇਰੀ ਗੱਡੀ ਬਾਹਰ ਵੀ ਰੋਕਣ ਨੂੰ? ਕਿਉਂਕਿ ਜਿਹੜੇ ਦੂਜੇ ਮੰਤਰੀ ਸੀ, ਚਾਹੇ ਹਰਪਾਲ ਚੀਮਾ ਹੋਣ ਜਾਂ ਫਿਰ ਹੋਰ ਬਹੁਤ ਸਾਰੇ ਮੰਤਰੀ, ਉਹ ਸਾਰਿਆਂ ਦੀਆਂ, ਗੁਰਮੀਤ ਸਿੰਘ ਖੁੱਡੀਆਂ ਹਰਿਆਂ ਦੀਆਂ ਗੱਡੀਆਂ ਅੰਦਰ ਗਈਆਂ, ਪਰ ਅਮਨ ਅਰੋੜਾ ਨੂੰ ਹੀ ਕਿਉਂ ਟਾਰਗੇਟ ਕੀਤਾ ਗਿਆ? ਕੀ ਪਾਰਟੀ ਹਾਈ ਕਮਾਂਡ ਨੂੰ ਕਿਤੇ ਸੂਹ ਲੱਗ ਗਈ ਕਿ ਅਮਨ ਅਰੋੜਾ, ਜਿਹਨੂੰ ਇੰਨੇ ਵੱਡੇ ਤਖਤ ਦਿੱਤਾ, ਤਾਜ ਦਿੱਤਾ, ਦੋ ਵਾਰ ਟਿਕਟ ਦਿੱਤੀ, ਸੁਨਾਮ ਤੋਂ ਵੱਡੀ ਤਾਦਾਦ ਦੇ ਵਿੱਚ ਲੋਕਾਂ ਨੇ ਉਹਦੇ ਹੱਕ ਦੇ ਵਿੱਚ ਭੁਗਤੇ, ਕਿਉਂਕਿ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਜਦੋਂ ਅਮਨ ਅਰੋੜਾ ਸੀ ਉਦੋਂ ਲਗਾਤਾਰ ਇਲੈਕਸ਼ਨ ਹਾਰ ਰਹੇ ਸੀ। ਆਮ ਆਦਮੀ ਪਾਰਟੀ ਦੇ ਵਿੱਚ ਆਉਣ ਕਰਕੇ ਉਹਨਾਂ ਨੂੰ ਟਿਕਟ ਦਿੱਤੀ, ਪਹਿਲੀ ਵਾਰ ਜਿੱਤੇ ਸਤਾਰਾਂ ਦੇ ਵਿੱਚ, ਫਿਰ ਵੀਹ ਸੌ ਬਾਈ ਦੇ ਵਿੱਚ ਜਿੱਤੇ ਤੇ ਉਦੋਂ ਬਾਅਦ ਉਹਨਾਂ ਨੂੰ ਅਹਿਮ ਮੰਤਰਾਲੇ ਦਿੱਤੇ।
ਅਮਨ ਅਰੋੜਾ ਨੂੰ। ਪਰ ਕੀ ਹੁਣ ਉਹ ਇਸ ਅਪਮਾਨ ਦਾ ਬਦਲਾ ਪਾਰਟੀ ਤੋਂ ਲੈ ਰਹੇ ਆ? ਉਹ ਪਾਰਟੀ ਛੱਡ ਕੇ ਕਿਹੜੀ ਪਾਰਟੀ ਦੇ ਵਿੱਚ ਜਾ ਰਹੇ ਆ, ਤੁਹਾਨੂੰ ਵਿਸਤਾਰ ਦੇ ਨਾਲ ਦੱਸਦੇ ਆ। ਅਮਨ ਅਰੋੜਾ ਜਿਹੜਾ ਕਿ ਪਹਿਲਾਂ ਪਾਰਟੀ ਹਾਈ ਕਮਾਂਡ ਦਾ, ਮੁੱਖ ਮੰਤਰੀ bhagwantmaan ਦਾ ਚਹੇਤਾ ਸੀ, ਕੀ ਐਸੀਆਂ ਦੂਰੀਆਂ ਪੈ ਗਈਆਂ ਕਿ ਹੁਣ ਇਹਨਾਂ ਦੇ ਵਿੱਚ ਪਾਰਟੀ ਬਦਲਣ ਦੀ ਨੌਬਤ ਆ ਗਈ? ਆਪਾਂ ਤੁਹਾਨੂੰ ਦੱਸਦੇ ਹਾਂ, ਦੋ ਹਜ਼ਾਰ ਸਤਾਰਾਂ ਤੋਂ ਬਾਅਦ ਜਦੋਂ ਦੋ ਹਜ਼ਾਰ ਉੱਨੀ ਦਾ ਇਲੈਕਸ਼ਨ ਸੀ, ਉਦੋਂ ਵੀ ਜਦੋਂ bhagwantmaan ਪੂਰੇ ਤਰੀਕੇ ਦੇ ਨਾਲ ਹਲਕੇ ਦੇ ਵਿੱਚ ਵਿਚਰ ਰਿਹਾ ਸੀ, ਗ੍ਰਾਂਟਾਂ ਵੰਡ ਰਿਹਾ ਸੀ, ਕਿਉਂਕਿ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਆ ਗਈਆਂ ਸੀ, ਉਦੋਂ ਵੀ ਲੰਮਾ ਸਮਾਂ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਅਮਨ ਅਰੋੜਾ ਤੇ ਮੁੱਖ ਮੰਤਰੀ bhagwantmaan ਦੀ ਟਿਊਨਿੰਗ ਸਹੀ ਨਹੀਂ, ਉਹ ਪਾਰਟੀ ਛੱਡ ਸਕਦੇ ਆ। ਪਰ ਬਾਅਦ ਦੇ ਵਿੱਚ ਸੌਰਟ ਆਊਟ ਹੋ ਗਿਆ ਸੀ, ਉਹ ਸਿਰਫ ਕਿਆਸਰਾਈਆਂ ਹੀ ਸੀ, ਵਧੀਆ ਤਾਲਮੇਲ ਨਾਲ ਚੱਲਦੇ ਸੀ। ਪਰ ਕੀ ਹੁਣ ਜਦੋਂ ਸਰਕਾਰ ਬਣੀ, ਉਦੋਂ ਹੀ ਮ- ਜਿਹੜੇ ਮੰਤਰੀਆਂ ਨੇ ਸਹੁੰ ਚੁੱਕੀ ਸੀ, ਉਹਨਾਂ ਦੇ ਵਿੱਚੋਂ ਇੱਕ ਅਮਨ ਅਰੋੜਾ ਸੀ, ਕਿਉਂਕਿ ਅਮਨ ਅਰੋੜਾ ਪਹਿਲਾਂ ਕਾਂਗਰਸ ਪਾਰਟੀ ਨਾਲ ਵੀ ਉਹਨਾਂ ਦੇ ਪਿਤਾ ਕੈਬਨਿਟ ਮੰਤਰੀ ਰਹੇ ਆ ਤੇ ਕੈਬਨਿਟ ਮੰਤਰੀ ਉਹਨਾਂ ਨੂੰ ਬਣਾਇਆ ਗਿਆ। ਫਿਰ ਉਹਨਾਂ ਨੂੰ ਹੋਰ ਵੱਡੀ ਜ਼ਿੰਮੇਵਾਰੀ ਦਿੱਤੀ ਗਈ, ਪਾਰਟੀ ਪ੍ਰਧਾਨ ਬਣਾਇਆ ਗਿਆ। ਪੂਰੇ punjab ਦੇ ਵਿੱਚ ਵਿਚਰਦੇ ਰਹੇ। ਜਿਹੜਾ ਕੋਈ ਐਮ ਐਲ ਏ ਕਿਤੇ ਨਾਰਾਜ਼ ਹੋ ਜਾਂਦਾ ਸੀ, ਕੋਈ ਅਹੁਦੇਦਾਰ ਵੱਡਾ ਕੋਈ ਨਾਰਾਜ਼ ਹੋ ਜਾਂਦਾ ਸੀ, ਕੋਈ ਚੇਅਰਮੈਨ ਨਾਰਾਜ਼ ਹੋ ਜਾਂਦਾ ਸੀ, ਉਹਨਾਂ ਨੂੰ ਸਭ ਨੂੰ ਟੈਕਲ ਕਰਨ ਦੇ ਲਈ ਅਮਨ ਅਰੋੜਾ ਇੱਕ ਵਧੀਆ ਪਰਫਾਰਮ ਕਰ ਰਿਹਾ ਸੀ ਪਾਰਟੀ ਪ੍ਰਧਾਨ ਦੇ ਤੌਰ ਤੇ। ਪਰ ਕੀ ਅਜਿਹਾ ਹੋਇਆ ਕਿ ਇੰਨੀ ਵੱਡਾ ਅਪਮਾਨ ਹੋ ਗਿਆ ਅਮਨ ਅਰੋੜੇ ਦਾ ਕਿ ਅਰਵਿੰਦ ਕੇਜਰੀਵਾਲ, ਕਿਉਂਕਿ ਆਮ ਤੌਰ ਤੇ ਜਿਹੜਾ ਵੇਖਿਆ ਜਾਂਦਾ ਕਿ ਦੋ ਧੜਿਆਂ ਦੇ ਵਿੱਚ ਪਾਰਟੀ ਵੰਡੀ ਹੋਈ ਆ, ਇੱਕ ਦਿੱਲੀ ਦਾ ਧੜਾ, ਇੱਕ punjab ਦਾ ਧੜਾ। ਦਿੱਲੀ ਦਾ ਧੜਾ ਮਨੀਸ਼ ਸਿਸੋਦੀਆ, ਅਰਵਿੰਦ ਕੇਜਰੀਵਾਲ, ਇਸ ਦੇ ਨਾਲ ਨਾਲ ਹੋਰ ਜਿਹੜੀ ਦਿੱਲੀ ਦੀ ਟੀਮ ਆਈ ਹੋਈ ਆ। ਦੂਜੇ ਪਾਸੇ punjab ਦੇ ਧੜੇ ਨੂੰ ਵੇਖਿਆ ਜਾਵੇ, ਮੁੱਖ ਮੰਤਰੀ bhagwantmaan ਦਾ ਧੜਾ, ਤੇ ਦੋਵਾਂ ਧੜਿਆਂ ਦੇ ਵਿੱਚ ਵਧੀਆ ਤਾਲਮੇਲ ਨਾਲ ਚੱਲ ਰਿਹਾ ਸੀ ਅਮਨ ਅਰੋੜਾ। ਪਰ ਬਾਅਦ ਦੇ ਵਿੱਚ ਕੀ ਅਜਿਹਾ ਹੋਇਆ, ਕੀ ਅਜਿਹਾ ਹੋਇਆ ਕਿ ਇਹਨਾਂ ਦੇ ਵਿੱਚ ਇੰਨੀ ਖਟਾਸ ਪੈ ਗਈ ਕਿ ਜਿੱਥੇ ਦੂਜੇ ਮੰਤਰੀਆਂ ਦੀਆਂ ਗੱਡੀਆਂ ਸੀਐਮ ਹਾਊਸ ਦੇ ਵਿੱਚ ਸਿੱਧੀਆਂ ਗਈਆਂ, ਉੱਥੇ ਇੱਕ ਗੱਡੀ ਨੂੰ ਹੀ ਕਿਉਂ ਜਿਹੜਾ ਵ- ਉਸ ਦਾ ਰੋਕ ਕੀਤੀ ਗਈ, ਉਸ ਦੀ ਜਿਹੜੀ ਅਪਮਾਨ ਕੀਤਾ ਗਿਆ। ਇਸ ਤੋਂ ਬਾਅਦ ਕੀ ਪਵਾੜਾ ਵਧੇਗਾ ਕਿ ਅਮਨ ਅਰੋੜਾ ਹੁਣ ਭਾਜਪਾ ਦੇ ਨਾਲ, ਜਿਸ ਤਰੀਕੇ ਦੇ ਨਾਲ ਕਈ ਲੋਕ ਆਖ ਰਹੇ ਆ ਕਿ ਉਹਨਾਂ ਦੀਆਂ ਭਾਜਪਾ ਦੇ ਵੱਡੇ ਲੀਡਰਾਂ ਦੇ ਨਾਲ ਮੀਟਿੰਗਸ ਹੋਈਆਂ, ਕਿ ਹੁਣ ਉਹ ਭਾਜਪਾ ਦੇ ਵਿੱਚ ਜਾਣਗੇ, ਕਿਉਂਕਿ ਭਾਜਪਾ ਵੀ ਵੀਹ ਸੌ ਸਤਾਈ ਦੇ ਲਈ ਆਪਣੀ ਰੂਪਰੇਖਾ ਤਿਆਰ ਕਰ ਰਹੀ ਹੈ, ਕਿਹੜੇ ਜਿਹੜੇ ਖਿਡਾਰੀ ਫਿੱਟ ਹੋਣਗੇ।